ਮੇਹਰਾਂ ਵਾਲਿਆ, ਸਾਈਆਂ ਮੇਰਿਆ, ਮੇਹਰਾਂ ਵਾਲਿਆ, ਸਾਈਆਂ ਮੇਰਿਆ। ਐਨੀ ਬਖਸ਼ਿਸ਼ ਕਰ ਦੇ, ਤੇਰਾ ਸ਼ੁਕਰ ਮਨਾਵਾਂ ਮੈਂ। ਐਨੀ ਬਖਸ਼ਿਸ਼ ਕਰ ਦੇ, ਤੇਰਾ ਸ਼ੁਕਰ ਮਨਾਵਾਂ ਮੈਂ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਾਂ ਮੈਂ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਾਂ ਮੈਂ। ਡੇਰੇ ਵਾਲਿਆ, ਸਾਈਆਂ ਮੇਰਿਆ, ਡੇਰੇ ਵਾਲਿਆ, ਪੀਰਾ ਮੇਰਿਆ। ਹੂਕ ਵਿਯੋਗਣ ਵਰਗੀ ਹੋਵੇ ਗੁਰੂ ਨੂੰ ਪਾਵਣ ਦੀ, ਤਾਂਘ ਪਪੀਹੇ ਵਰਗੀ ਹੋਵੇ ਨਾਮ ਧਿਆਵਣ ਦੀ। ਹੂਕ ਵਿਯੋਗਣ ਵਰਗੀ ਹੋਵੇ ਗੁਰੂ ਨੂੰ ਪਾਵਣ ਦੀ, ਤਾਂਘ ਪਪੀਹੇ ਵਰਗੀ ਹੋਵੇ ਨਾਮ ਧਿਆਵਣ ਦੀ। ਡੇਰੇ ਵਾਲਿਆ, ਸਾਈਆਂ ਮੇਰਿਆ, ਡੇਰੇ ਵਾਲਿਆ, ਪੀਰਾ ਮੇਰਿਆ। ਇੰਨੀ ਹਿੰਮਤ ਬਖਸ਼ ਦੇ ਗੁਰੂ ਤੋਂ ਆਪਾ ਵਾਰਨ ਦੀ, ਇੰਨੀ ਹਿੰਮਤ ਬਖਸ਼ ਦੇ ਗੁਰੂ ਤੋਂ ਆਪਾ ਵਾਰਨ ਦੀ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਣ ਦੀ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਣ ਦੀ। ਡੇਰੇ ਵਾਲਿਆ, ਸਾਈਆਂ ਮੇਰਿਆ, ਮੇਹਰਾਂ ਵਾਲਿਆ, ਪੀਰਾ ਮੇਰਿਆ। ਸੇਵਾ ਬਖਸ਼ੋ, ਸਤਸੰਗ ਬਖਸ਼ੋ, ਬਖਸ਼ੋ ਸਿਮਰਨ ਬਾਬਾ ਜੀ। ਨਾਮ ਧਿਆਈਏ, ਡੇਰੇ ਜਾਈਏ, ਕਰੀਏ ਸਿਮਰਨ ਬਾਬਾ ਜੀ। ਸੇਵਾ ਬਖਸ਼ੋ, ਸਤਸੰਗ ਬਖਸ਼ੋ, ਬਖਸ਼ੋ ਸਿਮਰਨ ਬਾਬਾ ਜੀ। ਨਾਮ ਧਿਆਈਏ, ਡੇਰੇ ਜਾਈਏ, ਕਰੀਏ ਸਿਮਰਨ ਬਾਬਾ ਜੀ। ਡੇਰੇ ਵਾਲਿਆ, ਪੀਰਾ ਮੇਰਿਆ, ਡੇਰੇ ਵਾਲਿਆ, ਸਾਈਆਂ ਮੇਰਿਆ। ਲੋੜ ਕਦੀ ਨਾ ਪਵੇ ਦਾਤਿਆ ਦੁੱਖ ਸੁਣਾਵਣ ਦੀ। ਲੋੜ ਕਦੀ ਨਾ ਪਵੇ ਦਾਤਿਆ ਦੁੱਖ ਸੁਣਾਵਣ ਦੀ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਣ ਦੀ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਣ ਦੀ। ਡੇਰੇ ਵਾਲਿਆ, ਪੀਰਾ ਮੇਰਿਆ, ਡੇਰੇ ਵਾਲਿਆ, ਸਾਈਆਂ ਮੇਰਿਆ।
ਲੱਖਾਂ ਤਾਰੇ ਦਾਤਾ ਜੀ, ਤੁਸੀਂ ਸਾਨੂੰ ਵੀ ਤਾਰ ਦਿਓ। ਸੱਚਖੰਡ ਵਾਲੀ ਗੱਡੀ ਸਾਈਆਂ ਸਾਨੂੰ ਵੀ ਚਾੜ੍ਹ ਦਿਓ। ਲੱਖਾਂ ਤਾਰੇ ਦਾਤਾ ਜੀ, ਤੁਸੀਂ ਸਾਨੂੰ ਵੀ ਤਾਰ ਦਿਓ। ਸੱਚਖੰਡ ਵਾਲੀ ਗੱਡੀ ਸਾਈਆਂ ਸਾਨੂੰ ਵੀ ਚਾੜ੍ਹ ਦਿਓ। ਡੇਰੇ ਵਾਲਿਆ, ਪੀਰਾ ਮੇਰਿਆ, ਡੇਰੇ ਵਾਲਿਆ, ਸਾਈਆਂ ਮੇਰਿਆ। ਦੇਰ ਨਾ ਲਾਇਓ ਬਾਬਾ ਜੀ, ਤੁਸੀਂ ਹੁਕਮ ਸੁਣਾਵਣ ਨੂੰ। ਦੇਰ ਨਾ ਲਾਇਓ ਬਾਬਾ ਜੀ, ਤੁਸੀਂ ਹੁਕਮ ਸੁਣਾਵਣ ਨੂੰ। ਸੱਚਖੰਡ ਵਾਲੀ ਗੱਡੀ ਬਾਬਾ ਸਾਨੂੰ ਚਾੜ੍ਹਨ ਨੂੰ। ਸੱਚਖੰਡ ਵਾਲੀ ਗੱਡੀ ਬਾਬਾ ਸਾਨੂੰ ਚਾੜ੍ਹਨ ਨੂੰ। ਡੇਰੇ ਵਾਲਿਆ, ਪੀਰਾ ਮੇਰਿਆ, ਡੇਰੇ ਵਾਲਿਆ, ਸਾਈਆਂ ਮੇਰਿਆ। ਇੰਨੀ ਬਖਸ਼ਿਸ਼ ਕਰ ਦੇ, ਤੇਰਾ ਸ਼ੁਕਰ ਮਨਾਵਾਂ ਮੈਂ। ਇੰਨੀ ਬਖਸ਼ਿਸ਼ ਕਰ ਦੇ, ਤੇਰਾ ਸ਼ੁਕਰ ਮਨਾਵਾਂ ਮੈਂ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਾਂ ਮੈਂ। ਤੜਕੇ ਉੱਠ ਕੇ ਗੁਰਾਂ ਦਾ ਦਿੱਤਾ ਨਾਮ ਧਿਆਵਾਂ ਮੈਂ। ਡੇਰੇ ਵਾਲਿਆ, ਸਾਈਆਂ ਮੇਰਿਆ, ਮੇਹਰਾਂ ਵਾਲਿਆ, ਪੀਰਾ ਮੇਰਿਆ।